ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਛਾ ਵੀ ਜਿਹੜੇ ਤਕਸ਼ਾਲੀ ਨੇ ਨਾ ਨੀਲੀਆਂ ਪੱਗਾਂ ਵਾਲੇ ਚਿੱਟੇ ਚੋਲਿਆਂ ਵਾਲੇ ਉਹ ਕੀ ਰੌਲਾ ਪਾਉਂਦੇ ਆ ਕਿ ਦਰਬਾਰ ਸਾਹਿਬ ਦੇ ਵਿੱਚ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਅਸਲਾ ਲੈ ਕੇ ਨਹੀਂ ਜਾ ਸਕਦੇ ਇਹ ਰੌਲਾ ਪਾਉਂਦੇ ਪਹਿਲੀ ਗੱਲ ਤਾਂ ਜਿਹੜਾ ਬਾਗੜ ਵਿਲਾ ਤੁਮੈ ਉਦੇ ਨਾਲ ਆ ਬੰਦੂਖੜੀਆਂ ਵਾਲੇ ਹੁੰਦੇ ਨੇ ਉਹ ਅਸਲਾ ਲੈ ਕੇ ਜਾਂਦੇ ਨੇ ਗੁਰਸੰਦੀ ਹਜ਼ੂਰੀ ਵਿੱਚ ਇਹ ਸਚਾਈ ਹੈ ਠੀਕ ਹੈ ਜੀ ਦੂਜੀ ਗੱਲ ਕਹਿੰਦੇ ਭਿੰਡਰਾਂ ਵਾਲਿਆਂ ਦੇ ਜਰਮਨ ਦਾ ਪਿਸਟਲ ਪਤਨੀ ਰਿਵਾਰ-ਵਾਰ ਪਾਇਆ ਹੁੰਦਾ ਸੀ ਸਾਹਮਣੇ ਕਹਿੰਦੇ ਸੀ ਤੁਹਾਨੂੰ ਪਾਇਆ ਹੋਇਆ ਘਤਰੇ 'ਚ ਪਾਇਆ ਹੁੰਦਾ ਸੀ ਤੇ ਉਹ ਹੁਣ ਦਰਵਾਸਾ ਦੇ ਵਿੱਚ ਲੈ ਕੇ ਜਾਂਦੇ ਸੀ ਜਾਂ ਨਹੀਂ ਲੈ ਕੇ ਜਾਂਦੇ ਸੀ ਹਰ ਕਈਆਂ ਲੋਕਾਂ ਨੇ ਕਿਤਾਬਾਂ ਵਿੱਚ ਲਿਖਿਆ ਹੈ ਕਿ ਲੈ ਕੇ ਜਾਂਦੇ ਸੀ ਦਰਬਾਰ ਸਾਹਿਬ ਦੇ ਅੰਦਰ ਤੇ ਉਦੋਂ ਮਰਜਾਦਾ ਕਿੱਥੇ ਜਾਂਦੀ ਸੀ ਕਿਸੇ ਆਮ ਮੰਨਣ ਦੀ ਗੱਲ ਨਹੀਂ ਕਰ ਰਿਹਾ ਮੈਂ ਮੈਂ ਭਿੰਡਰਾਂ ਵਾਲਿਆਂ ਦੀ ਗੱਲ ਕਰ ਰਿਹਾ ਜਿਨ੍ਹਾਂ ਨੇ ਦਰਬਾਰ ਸਾਹਿਬ ਦੇ ਵਿੱਚ ਕੌਮ ਮਰਵਾਈ ਹੈ ਉਹਨਾਂ ਦੀ ਗੱਲ ਕਰ ਰਿਹਾ ਉਹ ਆਪਣੇ ਗਾਤਰੇ ਪਾਇਆ ਹੋਇਆ ਪਿਸਟਲ ਅਨਵਾਰ ਵਾਲਾ ਜਿਹੜਾ ਜਰਮਨ ਦਾ ਸੀ ਕਹਿੰਦੇ ਉਹ ਲੈ ਕੇ ਜਾਂਦੇ ਸੀ ਇਹ ਸਚਾਈ ਹੈ ਅਸਾਂ ਉਹਦਾ ਕੋਈ ਲਾਇਸੈਂਸ ਵੀ ਨਹੀਂ ਸੀ ਕੋਲੇ ਨਜਾਇਜ਼ ਸੀ ਉਹ ਇਹ ਵੀ ਧਿਆਨ ਰੱਖਿਓ ਪਰ ਮਰਜਾਦਾ ਕਿੱਥੇ ਸੀ ਕਿੱਲੇ ਤੇ ਟੰਗੀ ਸੀ ਹਾਂ ਲੋਕਾਂ ਨੂੰ ਕਹਿਣਾ ਹੁੰਦਾ ਸੀ ਰੋਮਾਂ ਦੀ ਵਿਆਧ ਵੀ ਨਹੀਂ ਕਰਨੀ ਜੇ ਦਾਜ ਨਹੀਂ ਲੈਣਾ ਜੇ ਇਹ ਕਹਿੰਦੇ ਰਹੇ ਪਰ ਆਪ ਆਪ ਉਹ ਪਿਸਟਲ ਕਹਿੰਦੇ ਲੈ ਕੇ ਜਾਂਦੇ ਸੀ ਦਰਵਾਜਾ ਸਾਹਿਬ ਦੇ ਅੰਦਰ ਇੱਕ ਗੱਲ ਇੱਥੇ ਹੋਰ ਜੋੜਨੀ ਆ ਨਾਲ ਕਿਉਂ ਜੋੜਨੀ ਆ ਕਿਉਂਕਿ ਘੱਲੂ ਘਰਾ ਮਨਾਇਆ ਜਾ ਰਿਹਾ ਤੇ ਜੇ ਸੰਤ ਜੀ ਦੀਆਂ ਸਟੇਜਾਂ ਸੁਣੋਂਗੇ ਉੱਥੇ ਗੱਪਾਂ ਤੋਂ ਸવાય ਕੁਛ ਨਹੀਂ ਨਿਕਲਣਾ ਹਾਂ ਉਹ ਕੀ ਕਹਿੰਦੇ ਹੁੰਦੇ ਆ ਬਦਮਾਸ਼ੀ ਮੈਨੂੰ ਕਹਿਣਾ ਆ ਗਿਆ ਉਹ ਜ਼ਰੂਰ ਕੀਤੀ ਐ ਕੀ ਕੀਤੀ ਐ ਇੱਕ ਲੰਡੇ ਦੀ ਜੇ ਫੜ ਲਈ ਜਿਹੜੇ ਜੇ ਫੜੀ ਸੀ ਉਹਨਾਂ ਨੇ ਪਤਾ ਨਹੀਂ ਕੋਈ ਕਹਿੰਦੇ ਕੋਈ ਕੁੜੀ ਕਾੜੇ ਛੇੜੀ ਸੀ ਇਹ ਜੀ ਘਟਲੂਪੇ ਹੈਗੇ ਤੇ ਜਦੋਂ ਜੇ ਫੜ ਕੇ ਥਾਣੇ ਲਾਤੀ ਤਾਂ ਬਿਆਨ ਕੀ ਦਿੱਤਾ ਕਿ ਜੇ ਨਾ ਜੇਪ ਛੱਡੀ ਮੈਂ 5000 ਹਿੰਦੂ ਵੱਡਾਂਗਾ ਨਾ ਵੱਡੂਗਾ ਵੱਡਾਂ ਗਾ ਨਹੀਂ ਵੱਡੂਗਾ ਪੰਜਾਬੀ ਬੋਲਦੇ ਸੀ ਨਾ ਪੰਜਾਬੀ ਬੋਲਦੇ ਸੀ ਕਿ ਮੈਂ 5000 ਹਿੰਦੂ ਵੱਡੂਗਾ ਜੇ ਜੀਪ ਨਾ ਛੱਡੀ ਹੁਣ ਜੀਪ ਫੜੀ ਕਿਹਨੇ ਆ ਹਿੰਦੂਆਂ ਥੜੀ ਫੜੀ ਸੀ ਜੀਪ ਤਾਂ ਪੰਜਾਬ ਵਿੱਚ ਫੜੀ ਸੀ ਪੁਲਿਸ ਨੇ ਫੜੀ ਸੀ ਜਾਂ ਤਾਂ ਇਹ ਕਹਿੰਦਾ ਵੀ ਮੈਂ 5000 ਪੁਲਿਸ ਵਾਲਾ ਵੱਡੂਗਾ ਫਿਰ ਦਿੰਦੇ ਤੇਲ ਚੰਗੀ ਤਰ੍ਹਾਂ ਫਿਰ ਪਤਾ ਹੀ ਨਹੀਂ ਲੱਗਣਾ ਸੀ ਵੀ ਕਿਹੜੀ ਨਹਿਰ ਵਿੱਚ ਪਿਆ ਸੰਤ ਜੀ ਕਿੱਥੇ ਗੜ ਗਏ 4 ਮਹੀਨਿਆਂ ਬਾਅਦ ਡੈਡ ਬੋਡੀ ਮਿਲੀ ਉਹ ਤਾਂ ਕਹਿ ਨਹੀਂ ਸਕੇ ਹਿੰਦੂ ਵੱਡੂਗਾ ਇਹ ਕਹਤਾ ਆਸ਼ਾ ਇਹੜੇ ਵਿਦਵਾਨ ਸੀ ਨਾ ਬਾੜੇ ਕੋਟ ਕੋਟ ਕੇ ਗੱਲਾਂ ਕਰਦੇ ਸੀ ਸੰਜੀ ਤੇ ਬੜੀ ਕਿਰਪਾ ਸੀ ਉਹ ਕਹਿੰਦੇ ਤੁਹਾਨੂੰ ਇਸ ਬਿਆਨ ਦਾ ਪਤਾ ਨਹੀਂ ਕਿਉਂ ਦਿੱਤਾ ਸੀ ਸੈਂਟਰ ਸਰਕਾਰ ਹਲਾਤੀ ਸੀ ਜਿਹੜੇ ਇਦਾਂ ਬੋਲਦੇ ਹਲਾਤੀ ਸੀ ਆਲਾਨ ਹੈ ਨਾ ਘੇਰ ਲਿਆ ਕਹਿੰਦੇ ਪੁੱਤ ਨਿਕਲ ਕੇ ਦਿਖਾ ਹੁਣ ਕਿੱਦਾਂ ਨਿਕਲਣ ਫਿਰ ਦੱਸਾਂਗੇ ਅੱਛਾ ਮੈਨੂੰ ਨਾ ਇੱਕੋ ਜਿਹੜਾ ਫੈਜਲ ਜੱਟ ਕਹਿੰਦੇ ਪਾਕਿਸਤਾਨ ਦੇ ਵਿੱਚ ਘੇਰ ਕੇ ਮਾਰਾ ਸੀ ਘਰ ਦੇ ਵਿੱਚ ਉਹਦੀ ਗੱਲ ਥੋੜੀ ਚੇਤੇ ਆਉਂਦੀ ਹੈ ਵੈਸੇ ਉਹ ਕਬੱਡੀ ਦਾ ਮੈਚ ਹੀ ਹੁੰਦਾ ਪਹਿਲਾਂ ਮੈਂ ਤੈਨੂੰ ਫੜਾਂ ਫਿਰ ਤੂੰ ਮੈਨੂੰ ਖੜੇ ਇਦਾਂ ਹੀ ਹੁੰਦਾ ਤੇ ਉਹ ਡਰਦਾ ਡਰਦਾ ਪਤਾ ਇਹ ਕਹਿੰਦਾ ਵੀ ਹੁਣ ਫਸਟ ਆ ਗਿਆ ਮੈਂ ਮਰਨਾ ਤਾਂ ਹੈਗੀ ਉਹਨੇ ਅੰਦਰ ਬੈਠੇ ਨੇ ਮਿੱਠੀ ਧਮਕੀ ਦਿੱਤੇ ਕਹਿੰਦਾ ਮੈਂ ਜੱਟ ਦਾ ਪੁੱਤਾਂ ਮੈਂ ਪੜਦਾ ਨਹੀਂ ਇਹ ਪਿੰਡਾਂ ਵਾਲਾ ਵੀ ਬਰਾੜ ਆ ਕਹਿੰਦੇ ਇਹ ਵੀ ਜੱਟ ਹੀ ਹੈ ਇਹ ਜਿਹੜੇ ਫਾੜਨ ਗਏ ਸੀ ਨਾ ਉਹ ਆਰਮੀ ਦਾ ਜਿਹੜਾ ਅਫੀਸਰ ਸੀ ਪੁਲਿਸ ਦਾ ਫੈਦਲੀ ਆਰਟੀਕਲ ਕਰਨਾ ਉਹ ਕਹਿੰਦਾ ਪੁੱਤ ਮੈਂ ਵੀ ਜੱਟਾਂ ਦਾ ਮੁੰਡਾ ਹੀ ਆ ਅਸੀਂ ਵੀ ਜੱਟੀਆਂ ਭੱਜਣਾ ਸੀ ਮਿਲਣ ਤੇ ਨਿਕਲ ਕਹਿੰਦੇ ਬਾਹਰ ਉੱਪਰ ਹੈਲੀਕਾਪਟਰ ਚੜਾ ਸੀ ਉੱਤੋਂ ਸ਼ਾਨ ਨਹੀਂ ਬਣਾਦਾ ਫਿਰ ਸਾਰਾ ਕਰ ਫੋਕਰ ਪਣਾ ਹੁੰਦਾ ਮਾਰੀ ਚੱਲੋ ਅ ਜਦੋਂ ਅੰਮ੍ਰਿਤਪਾਲ ਫੋਕਰੇ ਦੀ ਤਾਜ ਪੁੱਛ ਹੀ ਨਹੀਂ ਹੋਈ ਸੀ ਰੋਡੇ ਪਿੰਡ ਪਿੰਡਰਾਂ ਵਾਲੇ ਦੇ ਉਦੋਂ ਕੀ ਹੋਇਆ ਇੱਕ ਤਾਂ ਜਿਹੜਾ ਵਿਦਵਾਨ ਸੀ ਉਹ ਉੱਗੋ ਕੇ ਹੈ ਨਹੀਂ ਉਦੋ ਕੇ ਡਾਕਟਰ ਸਾਹਿਬ ਨੇ ਉਹ ਕਹਿੰਦਾ ਜੀ ਡਾਕਟਰ ਦਾਸ ਦੇ ਨੇ ਜਿਹੜੀ ਰਿਪੋਰਟ ਆਈ ਹੈ 13 ਗੋਲੀਆਂ ਮਾਰੀਆਂ ਸੀ ਮੈਂ ਰਾਮ ਵਾਲੇ ਸੰਤਾਂ ਦੇ ਅੱਛਾ ਤੇ ਉੱਥੇ ਦੋ ਵਿਦਵਾਨ ਹੋਰ ਸੀ ਕਮਾਨ ਸੀ ਸਿਮਰਨਜੀਤ ਮਾਲ ਉਹ ਕਹਿੰਦਾ ਨਹੀਂ 36 ਮਾਰੀਆਂ ਸੀ ਅੱਧੇ ਘੰਡੇ ਵਿੱਚ ਅਮਰਤਪਾਲ ਨਵਾ ਸੰਤ ਬੋਲ ਪਿਆ ਉਹ ਕਹਿੰਦਾ ਜੀ 72 ਮਾਰੀਆਂ ਸੀ ਉਸੇ 스테ਜ ਤੇ ਆ ਕੜੀ ਕੋਲ ਦੇ ਨੇ ਜਿਨ੍ਹਾਂ ਦਾ ਭੱਲੂ ਘਰਾ ਮਣਾਉਣਾ ਤੁਸੀਂ ਇੱਕ ਕਹਿੰਦਾ 13 ਮਾਰੀਆਂ ਸੀ ਸਾਂਜੀ ਦੇ ਬੋਲੀਆਂ ਇਹ ਕਹਿੰਦਾ 36 ਮਾਰੀਆਂ ਸੀ ਤੇ ਇਹ ਕਹਿੰਦਾ 72 ਮਾਰੀਆਂ ਸੀ ਅਛਾ ਇੱਕ ਕਹਿੰਦਾ ਜਿਹੜਾ ਕਹਿੰਦਾ ਪਿਸਟਲ ਸਾਂਜੀ ਦੇ ਪੈਸੇ ਉਹਦੇ ਵਿੱਚ ਗੋਲੀ ਚੱਲੀ ਨਹੀਂ ਲੈ ਜਿਹੜਾ ਪਿਸਟਲ ਪਾਇਆ ਕਹਿੰਦਾ ਉਹਦੇ ਵਿੱਚ ਗੋਲੀ ਨਹੀਂ ਚੱਲੀ ਤੇ ਪਿਸਟਲ ਪਾਇਆ ਕਾਸ਼ ਵਾਤੇ ਸੀ ਜਾਂ ਮੇਲੇ ਤੋਂ ਲਿਆ ਸੀ ਜਿਹੜਾ 200 ਰੁਪਏ ਦਾ ਜਵਾਕਾਂ ਨੂੰ ਭੜਾਉਣ ਵਾਸਤੇ ਹੁੰਦਾ ਦੇਸ਼ੀ ਦਿਨੇ ਸਾਡੇ ਅੱਛਾ ਜਿਹੜੀਆਂ ਮੈਂ ਗੱਲਾਂ ਕੀਤੀਆਂ ਨਾ ਮੈਂ ਆਪਣੇ ਕੋਲੋਂ ਇੱਕ ਵੀ ਗੱਲ ਨਹੀਂ ਕੀਤੀ ਸਾਰਾ ਕੁਝ YouTube ਤੇ ਤੁਸੀਂ ਜੇ ਕਿਸੇ ਦੇ ਧੌਣ ਵਿੱਚ ਕਿੱਲਾ ਹੋਵੇ ਵੀ ਕਿਉਂ ਪਤਾ ਇਹ ਸਾਰਾ ਕੁਝ YouTube ਤੇ ਪਿਆ ਮੈਨੂੰ ਫੋਨ ਕਰ ਲਿਓ ਪੁੱਛ ਲਿਓ ਸੁਣ ਲਿਓ ਆਪਣੇ ਕੋਲੋਂ ਕੁਝ ਨਹੀਂ ਕਿਹਾ ਮੈਂ ਤਾਂ ਬਸ ਗੱਲ ਇਹ ਹੀ ਕੀਤੀ ਹੈ ਵੀ ਜਿਹੜੇ ਕਹਿੰਦੇ ਆ ਨਾ ਵੀ ਦਰਬਾਰ ਸਾਹਿਬ ਦੇ ਵਿੱਚ ਹਸਲਾ ਨਹੀਂ ਲੈ ਕੇ ਜਾਇਦਾ ਪਤਾ ਕਿਉਂ ਕਿਹਾ ਸੀ ਵੀ ਆਰਮੀ ਵਾਲੇ ਹਸਲਾ ਲੈ ਕੇ ਕਿਉਂ ਬੜੇ ਇਹ ਕਹਿਣਾ ਇਹ ਚਾਹੁੰਦੇ ਸੀ ਜਿਹੜਾ ਖੋਦ ਰਹਿੰਦਾ ਸੀ ਉਹਨੇ ਵੀ ਅਸਲਾ ਰੱਖਿਆ ਜਿਹੜਾ ਮੋਢੀ ਸੀ ਪਿੰਡਰਾਂ ਵਾਲਾ ਉਹਦੇ ਵੀ ਵਾਰ-ਵਾਰ ਪਿਸਤਲ ਪਾਇਆ ਸੀ ਜਰਮਨ ਦਾ ਉਹ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਲੈ ਕੇ ਜਾਂਦਾ ਰਿਹਾ ਤੇ ਆਰਮੀ ਨੂੰ ਕਹਿੰਦੇ ਤੁਸੀਂ ਬਿਆਦਵੀ ਕਰ ਦਿੱਤੀ ਅਸ਼ਾ ਨਾ ਕੈਨੇਡਾ ਦਾ ਗੁਰਦੁਆਰਾ ਹੈਰਿਟੇਜ ਨਿਕਸੀ ਉਥੇ ਝਗੜਾ ਹੋ ਗਿਆ ਕਮੇਟੀ ਵਾਲੇ ਜਿਹੜੇ ਆ ਹੁੰਦੇ ਆ ਖਚ ਇਨਨੈਟ 3 ਮਿਲੀਅਨ ਕੋਰਡ ਦੇ ਵਿੱਚ ਲਾਤਾ 3 ਮਿਲੀਅਨ ਡਾਲਰ ਜਾਨੀ ਕਿ 18 ਕਰੋੜ ਰੁਪਈਆ ਕੇਸ ਤੇ ਲਾਤਾ ਤੇ ਜਦੋਂ ਪੁਲਿਸ ਨੇ ਜਾ ਕੇ ਫੜ ਲੇ ਨਾ ਅੰਦਰ ਛਿਤਰੋ ਛਿਦਰੀ ਹੋ ਗਏ ਪੁੱਗਾਂ ਲਾਪੀ ਵਾਲਾਂ ਕੱਢਦੇ ਇੱਕ ਦੂਜੇ ਨੂੰ ਪੁਲਿਸ ਨੇ ਜਾ ਕੇ ਫੜ ਲੇ ਪਤਾ ਕੀ ਕਹਿੰਦੇ ਜਾਂ ਸਭ ਨੂੰ ਕੋਰਟ ਜਾ ਕੇ ਕਹਿੰਦੇ ਜੀ ਤੁਹਾਡੀ ਪੁਲਿਸ ਵਾਲੇ ਨਾ ਬੂਡ ਪਾ ਕੇ ਭਾਗੇ ਗੁੱਸੇ ਦੀ ਜੂਰੀ ਵਿੱਚ ਬਿਆਦਵੀ ਕੀਤੀ ਤੇ ਇੱਕ ਮੁੰਡਾ ਕਹਿੰਦਾ ਕੰਜਰੋ ਬਿਆਦਵੀ ਤਾਂ ਤੁਸੀਂ ਕੀਤੀ ਹੈ ਉਈ ਦਾੜੀ ਪੱਟੀ ਇੱਕ ਦੂਜੇ ਤੇ ਇਹ ਤਾਂ ਤੁਹਾਨੂੰ ਜਾ ਕੇ ਛੜਾਇਆ ਕਹਿੰਦਾ ਸਾਡੀ ਤਾਂ ਕਹਿੰਦੇ ਡਿਊਟੀ ਹੈ ਦੇਖੋ ਆ ਇਹਨਾਂ ਦੀ ਅਕਲ ਹੈ ਤੇ ਹੁਣ ਜਿਹੜੀ ਅਕਲ ਦੇ ਨਾਲ ਅਕਾਲ ਤਖਤ ਸਾਹਿਬ ਤੇ ਅਟੈਕ ਹੋਇਆ ਤੇ ਉਹਦਾ ਘੱਲੂ ਘਰ ਅਕੱਲੂ ਮਨਾਉਣਾ ਹੀ ਹੈ ਮੈਨੂੰ ਪਤਾ ਇਹ ਸੁਣ ਕੇ ਗਾਲਾਂ ਹੀ ਜੜੀਆਂ ਦੇ ਚੱਲੋ ਤੁਸੀਂ ਮੈਨੂੰ ਕਿਹਦੇ ਨੇ ਤੁਸੀਂ ਕੱਲ ਨੂੰ ਉਦਾਂ ਵੀ ਸਿਰ ਪਾੜਾਵੇਂ ਕਿਦੋਂ ਜਦੇ ਪਾੜੀ ਦੇਣੇ ਪਤਾ ਹੀ ਆ ਤੁਹਾਨੂੰ ਨਹੀਂ ਨਹੀਂ ਕੱਲ ਨੂੰ ਨਹੀਂ ਹਾਂ ਅੱਜ ਹੀ ਪਾੜੀ ਚੇਲੂ ਨਾ ਪੜ ਲਿਓ ਪਰ ਅਰੇ ਡੇ ਕਹਿੰਦੇ ਨੇ ਬੇਅਦਬੀ ਹੋ ਗਈ ਮਰਜ਼ਾਦਾ ਰੱਖੋ ਅਸਲਾ ਨਾਲ ਲੈ ਕੇ ਜਾਓ ਜਿਹਨੇ ਕੌਮ ਮਰਵਾਈ ਹੈ ਨਾ ਪਹਿਲਾਂ ਉਹਦੇ ਗੱਤਲੇ ਰਿਵਾਰ ਬਰ ਪਾਇਆ ਸੀ ਉਹ ਗੁਰਸੇਹ ਦੀ ਹਜ਼ਰੀ ਵਿੱਚ ਲੈ ਕੇ ਜਾਂਦਾ ਸੀ ਕੌਣ ਸੀ ਜਰਨੈਲ ਸਿੰਘ ਪਿੰਡਰਾਵਾਲਾ ਐਤੋਂ ਬਾਅਦ ਕੁਝ ਨਹੀਂ ਕਹਿਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ